ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਤਾਜੀ ਸੂਈ ਆ, ਕਰਮ ਵਾਲੀ ਨੇ ਵੱਛੀ ਦਿੱਤੀ ਆ, ਤੇ ਇੱਕ ਬਾਈ ਕੋਲੇ ਗੱਭਣ ਵੱਛੀ ਆ, ਟੌਪ ਬਰੀਡ ਨਗੀਨਾ ਬਾਈ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਈ।
ਵਧੀਆ ਜੀ।
ਬਹੁਤ ਵਧੀਆ ਬਈ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹੇ ਨੇ ਡਾਕਟਰ ਆਪਾਂ ਨੇੜੇ ਨੇੜੇ ਆਪਾਂ ਨੂੰ ਭਦੌੜ ਪਿੰਡ ਸ਼ਹਿਰ ਰਹਿ ਗਿਆ ਬਈ।
ਹੂੰ ਓਕੇ। Mobile number?
Mobile number ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪ ਨਿਰਖ ਪਰਖ ਕਰਕੇ ਲੈਵੇ।
ਹੂੰ
ਆਪਣੀਆਂ ਸਾਰੀਆਂ ਬੜਾ ਲਿਆਂਦੀਆਂ ਹੁੰਦੀਆਂ, ਕੋਈ ਕਰਦੀ ਨਹੀਂ ਹੁੰਦੀ।
ਓਕੇ ਬਾਈ,
ਕਿਵੇਂ ਗੱਬਣ ਵੱਛੀ ਆ ਡਾਕਟਰ, ਅਗਲਾ ਦੀ ਚੈੱਕ ਕਰਾ ਲਈ, ਕਿਦੋਂ ਆਪਣੇ ਗੇਟੋਂ ਬਾਹਰ ਹੋ ਗਈ ਅਗਲੇ ਦੀ ਆਪਣੀ ਨਹੀਂ।
ਠੀਕ ਹੈ ਬਾਈ।
ਹਾਂ ਬਈ।
ਹੂੰ ਕਿਹੜਾ ਸੂਆ ਸੂਈ ਹੈ ਬੈੜ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਬਾਈ?
ਇਹ ਡਾਕਟਰ ਤੜਕੇ ਸੂਈ ਸੀਗੀ ਨੌ ਵਜੇ।
ਬੱਚਾ ਕੀ ਦੇਤਾ ਇਹਨੇ?
ਵੱਛੀ ਦੇ ਦੀ ਡਾਕਟਰ।
ਵੱਛੀ ਬੜੀ ਚੰਗੀ ਹੈ ਨਾ।
ਵੱਛੀਆਂ ਬਾਕੀ ਡਾਕਟਰ ਅੱਖਾਂ ਦੇਖੀ ਚਿੱਟੀਆਂ ਆਈਆਂ।
ਠੀਕ ਹੈ।
ਹਾਂ ਦੇ ਤੇ ਵੱਛੀ ਦਾ ਫੇਸ ਫੂਸ ਡਾਕਟਰ ਤੇ ਮੰਨ ਕੇ ਚੱਲ ਕੱਦ, ਪ੍ਰਿੰਟ, ਫੇਸ ਬਿਊਟੀ ਦਾ ਡਾਕਟਰ ਦੇਖ ਅੰਤ ਹੀ ਨਹੀਂ ਨਿੱਕਾ ਜਿਹਾ ਫੇਸ ਆ।
ਹੂੰ ਕੀ ਬਾਤ ਆ ਬਾਈ। ਹੂੰ ਹੂੰ ਸਹੀ ਹੈ,
ਬਾਕੀ ਡਾਕਟਰ ਦੇਖ ਅੱਖਾਂ ਦੇਖ ਵੱਛੀ ਦੀਆਂ।
ਸਹੀ ਗੱਲ ਆ ਬਾਈ।
ਹਾਂ ਦੇ ਫੇਸ ਫੂਸ ਡਾਕਟਰ ਵੱਛੀ ਦਾ ਇੱਕ ਨੰਬਰ ਆ ਡਾਕਟਰ।
ਪ੍ਰਿੰਟ ਪ੍ਰਿੰਟ ਬੜਾ ਚੰਗਾ ਨਾ ਕਰਮ, ਕੁਆਲਿਟੀ ਦੇਖ ਹਨਾ, ਇੱਕ ਨੰਬਰ ਕੁਆਲਿਟੀ ਹੈ ਬਾਈ।
ਮੰਨ ਕੇ ਚੱਲ ਡਾਕਟਰ ਪੂਰੇ ਚੰਗੇ ਸੀਮਨ ਦੀ ਵੱਛੀ ਹੈਗੀ। ਇਹ ਜਿਹਾ ਬੱਚਾ ਡਾਕਟਰ ਆਪਾਂ ਨੂੰ ਪਤਾ ਮਾੜੇ ਸੀਮਨ ਦਾ ਤਾਂ ਆਉਂਦਾ ਹੀ ਨਹੀਂਗਾ।
ਠੀਕ ਹੈ, ਸਹੀ ਹੈ ਬਾਈ। ਹੂੰ ਤੇ ਜੇਰ ਪੈ ਗਈ ਹੈ, ਜੇਰ ਆ ਪਈ ਆ ਬਾਈ ਬੱਠਲ ਚ, ਕੰਪਲੀਟ ਆ, ਓਕੇ ਆ ਬਾਈ।
ਹਾਂ ਜੇਰ ਪਈ ਡਾਕਟਰ ਬੱਠਲ 'ਚ ਪਈ ਆ।
ਤੇ ਥਣ ਥੁਣ ਬੜਾ ਚੰਗਾ ਲੱਗਾ ਨਾ ਕਰਮ ਵਾਲੀ ਨੂੰ, ਲੇਵਾ ਲੂਵਾ ਕਮਾਲ ਦਾ ਬਾਈ, ਬਹੁਤ ਸੋਹਣਾ।
ਬਾਕੀ ਡਾਕਟਰ ਬੈਡ ਦਾ ਲੇਵਾ ਪੰਡਾਂ ਲਈ ਫਿਰਦੇ ਥੱਲੋਂ ਲੇਵੇ ਵਾਲੀਆਂ ਬੈਡ।
ਹੂੰ ਸਹੀ ਗੱਲ ਆ ਬਾਈ। ਹੂੰ
ਲੇਵਾ ਡਾਕਟਰ ਐਂ ਕਹਿੰਦੇ ਆ ਵੀ ਮੈਨੂੰ ਹੀ ਲੱਗਿਆ।
ਲੈ ਦੇਖੀ ਪੰਡ ਲੇਵੇ ਦੀ ਆ, ਨੇੜ ਤੋਂ ਚੈੱਕ ਕਰੋ, ਕਮਾਲ ਦਾ ਲੇਵਾ, ਥਣ ਬੜਾ ਚੰਗਾ ਲੱਗਿਆ।
ਬਾਕੀ ਬਾਕੀ ਡਾਕਟਰ ਕਰਮਾਂ ਵਾਲੀ ਸੀਲ ਠੰਡੀ।
ਹੂੰ ਲੇਵਾ ਬੜਾ ਕਮਾਲ ਆ ਹਨਾ।
ਬਾਕੀ ਡਾਕਟਰ ਬੈਡ ਦਾ ਆਰਡਰ ਆਰਡਰ ਫਿੱਟ ਡਾਕਟਰ ਕਿੰਨਾ ਕਹਦੇ ਓਨਾ ਕਹਦੇ, ਥਣ ਲੇਵਾ ਦਿਖਾਏ ਡਾਕਟਰ ਬੈਡ ਨੂੰ ਲੱਗਿਆ ਲੱਗਿਆ ਡਾਕਟਰ ਦੇਖ ਲੈ ਪੰਡ ਲੇਵੇ ਦੀ ਲਈ ਫਿਰਦੀ ਹੈਗੀ।
ਹੂੰ ਲੈ ਕਿਆ ਬਾਤ। ਹੂੰ ਸਹੀ ਗੱਲ ਆ ਬਾਈ, ਪੂਰੀ ਪੰਡ ਲੇਵੇ ਦੀ ਆ ਕਿ ਨਹੀਂ?
ਦੇ ਡਾਕਟਰ ਫਿੱਟ ਫਾੜੀਆ ਕੋਈ ਭਾਲ ਨਹੀਂ ਡਾਕਟਰ, ਫਿੱਟ ਲੇਵਾ ਜਮਾ।
ਹੂੰ
ਬਾਕੀ ਸੀਲ ਠੰਡੀ ਡਾਕਟਰ ਥਣ ਦਿਖਾ ਦੇ ਮੂਹਰ ਤੋਂ ਬੈਠ ਦੇ।
ਥਣ ਬੜਾ ਕਮਾਲ ਦਾ।
ਦੇ ਡਾਕਟਰ ਐ ਨਹੀਂ ਕੱਲਾ ਮਗਰ ਜੇ ਲੇਵਾ ਗਾ ਓਨਾ ਹੀ ਮੂਹਰੇ ਤੇ ਓਨਾ ਹੀ ਮਗਰ ਆ।
ਹੂੰ ਸਹੀ ਗੱਲ ਆ ਬਾਈ।
ਪਹਿਲੇ ਸੂਏ ਡਾਕਟਰ ਦੁੱਧ ਉਹਨਾਂ ਦਾ ਸਤਾਈ ਅਠਾਈ ਕਿਲੋ ਪਾਇਆ ਦੱਸਿਆ, ਕਿੱਥੋਂ ਲਈ ਹੈਗੀ ਆਪਾਂ।
ਚਬਾਈ ਕਿਵੇਂ ਆ?
ਚਵਾਈ ਡਾਕਟਰ ਇੱਕ ਨੰਬਰ ਹੈਗੀ। ਤੇ ਬਾਕੀ ਡਾਕਟਰ ਬੈਡ ਦੀ ਗਰੋਥ ਕਰਾ ਦੇਖ ਲੈ, ਕੱਦ ਕੁੱਦ ਦੇਖ ਲੈ ਕਿੰਨਾ ਗਾ ਬੈਡ ਦਾ।
ਠੀਕ ਆ।
ਪਿੱਛੇ ਹਟ ਕੇ ਲੰਬਾਈ, ਕੱਦ, ਫੇਸ ਬਿਊਟੀ ਦਿਖਾ ਦੇ ਕਿੰਨੀ ਚੰਗੀ ਆ।
ਹੂੰ ਸਹੀ ਸਹੀ ਗੱਲ ਆ ਬਾਈ, ਬਹੁਤ ਸੋਹਣੀ।
ਐ ਡਾਕਟਰ ਮੰਨ ਕੇ ਚੱਲ ਆਪਾਂ ਨਹੀਂ ਕਹਿਣਾ ਵੀ ਬਾਕੀ ਕਿੰਨਾ ਦੁੱਧ ਦੇ ਦੂਗੀ।
ਸਹੀ ਗੱਲ ਆ ਬਾਈ।
ਪਹਿਲੇ ਸੂਏ ਡਾਕਟਰ ਸਤਾਈ ਅਠਾਈ ਕਿਲੋ ਪਾਇਆ ਦੱਸਿਆ ਵਾ।
ਠੀਕ ਆ।
ਲੇਵਿਆਂ ਦੇ ਇੱਕ ਡਾਕਟਰ ਐ ਕਹਿੰਦੇ ਵੀ ਦੁੱਧ ਸਤਾਈ ਅਠਾਈ ਕਿਲੋ ਵੀ ਥੋੜਾ ਬੈੜ ਨੂੰ।
ਸਹੀ ਗੱਲ ਆ ਬਾਈ।
ਹਾਂ,
ਲੇਵਾ ਲੂਵਾ ਬੜਾ ਕਮਾਲ ਦਾ ਹਨਾ ਕਰਮ ਵਾਲੀ ਦਾ, ਫੇਸ ਦੀ ਬਿਊਟੀ, ਬੋਡੀ ਬਾਦੀ ਪੂਰੀ ਚੰਗੀ ਮੱਤ।
ਦੇ ਡਾਕਟਰ ਫੇਸ ਬੈੜ ਦਾ। ਬਾਕੀ ਡਾਕਟਰ ਐ ਨਹੀਂ ਪੱਕ ਪਾਉਣਾ, ਨਵਾਂ ਹਾਣ ਬੈੜ ਆ ਜੀ।
ਹੂੰ ਠੀਕ ਆ।
ਬਾਕੀ ਡਾਕਟਰ ਦੇਖ ਫਸੀ ਫਿਰਦੀ ਆ ਥੱਲੇ ਤਾਂ,
ਸਹੀ ਗੱਲ ਆ। ਲੇਵਾ ਦੇਖ ਨਾ ਪੰਡ ਵਾਲਾ।
ਪਾਂਡਾ ਲੇਵਾ ਲੱਗਿਆ ਡਾਕਟਰ ਬੈੜ ਨੂੰ।
ਸਹੀ ਗੱਲ ਆ ਬਾਈ। ਕੁਆਲਿਟੀ ਫੁੱਲ ਆ, ਥਣ ਲੇਵਾ ਇੱਕ ਨੰਬਰ, ਕੱਦ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਨਾੜਾ ਨੂੜਾ ਲੇਵੇ ਤੇ ਫੁੱਲ ਆ ਬਾਈ। ਤੇ ਬੱਚਾ ਵੀ ਮਗਰ ਵੱਛੀ ਆ ਕਿ ਨਹੀਂ? ਦੋ ਨਗ ਮੈਂ ਕੱਦ ਕੁੱਦ ਫੁੱਲ ਆ ਕਿ ਨਹੀਂ?
ਬਾਕੀ ਵੱਛੀ ਆ ਡਾਕਟਰ, ਬਾਕੀ ਕੱਦ ਕੁੱਦ। ਬਾਕੀ ਡਾਕਟਰ ਬੈੜ ਸੂਈ ਕਰਕੇ ਉੱਪਰ ਆਇਆ ਮੰਨਦੀ ਹੈਗੀ।
ਹੂੰ
ਤੇ ਬਾਕੀ ਡਾਕਟਰ ਬੈੜ ਦਾ ਲੇਵਾ ਲੂਵਾ ਦਿਖਾ ਦੇ ਕਿੰਨਾ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ। ਹੂੰ ਤੋਰਾ ਤੋਰਾ ਐਨ ਓਕੇ ਆ ਬਾਈ, ਥਣ ਬੜਾ ਕਮਾਲ ਦਾ ਲੱਗਿਆ।
ਥਾਣ ਤੇ ਲੇਵੇ ਦਾ ਡਾਕਟਰ ਕੋਈ ਲੇਖੇ ਹੀ ਨਹੀਂ ਬੈੜ ਦਾ।
ਸਹੀ ਗੱਲ ਆ ਬਾਈ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਲੇਵਾ ਬਾਈ, ਕੁਆਲਿਟੀ ਫੁੱਲ ਆ।
ਬਾਕੀ ਡਾਕਟਰ ਦੇਖ ਲੈ ਇਧਰੋਂ ਲੰਬਾਈ ਲੰਬੂਈ ਬੈੜ ਦੀ ਚੈੱਕ ਕਰਾ ਦੇ।
ਬਾਕੀ ਸਾਰੀਆਂ ਗੱਲਾਂ ਓਕੇ ਆ। ਬੱਚਾ ਵੱਛੀ ਦੇਤੀ ਤੇ ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਬਿਊਟੀ ਫੁੱਲ ਆ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਥਣ ਥੁਣ ਬਾਹਲਾ ਚੰਗਾ ਲੱਗਿਆ ਨਾ।
ਬਾਕੀ ਡਾਕਟਰ ਥਾਣ ਥੁਣ ਚਵਾਈ ਦੇਖੀ
ਹੂੰ ਲੈ ਮਾਰ ਦੇ ਧਾਰਾਂ, ਮੋਟਾ ਮੋਟਾ ਚੋਣ ਆ ਕਿ ਨਹੀਂ? ਹੂੰ ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ। ਕਿਆ
ਤੇ ਡਾਕਟਰ ਦਸ ਦੀ ਆ ਬਾਲਟੀ ਨੂੰ ਚਵਾਈ,
ਹੂੰ ਲੈ ਮਗਰਲੇ ਥਣਾਂ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਲੱਗਿਆ, ਇੱਕ ਨੰਬਰ ਕਿ ਨਹੀਂ ਬਈ?
ਦਸ ਦਾ ਡਾਕਟਰ ਚੋਣ ਮੰਨ ਕੇ ਬਾਹਲਾ ਹੈ ਡਾਕਟਰ ਜਾਂ
ਹੂੰ ਲੈ ਕਿੰਨੀਆਂ ਕੁ ਧਾਰਾਂ ਮਾਰੀਆਂ।
ਕਿੰਨੀਆਂ ਕੁ ਧਾਰਾਂ ਮਾਰੇ ਦੇ ਵੇ, ਕਿੰਨਾ ਦੁੱਧ ਮਾਰਿਆ ਕੱਢ ਕੇ। ਤੇ ਬਾਕੀ ਲੇਵਾ ਲੂਵਾ ਦਿਖਾ ਦੇ ਬੈੜ ਦਾ।
ਹੂੰ ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਡਾਕਟਰ ਲੇਵਾ ਲੂਵਾ ਦੇਖੀ ਪਿੱਛੋਂ ਪੱਛਮੇ ਹੀ ਬੈੜ ਕਿੰਨਾ ਚੰਗਾ ਦੇ ਆਰਡਰ, ਓਨੀ ਬੈੜ ਆ ਤੇ ਓਨਾ ਹੀ ਲੇਵਾ, ਫਸੀ ਫਿਰਦੀ ਆ ਡਾਕਟਰ ਥੱਲਿਓਂ ਤਾਂ।
ਹੂੰ ਸਹੀ ਗੱਲ। ਕਿਆ ਹੂੰ ਸਹੀ ਗੱਲ ਆ ਬਾਈ, ਪੂਰਾ ਪੰਡ ਵਾਲਾ ਲੇਵਾ, ਬਰੀਡ ਇੱਕ ਨੰਬਰ ਆ। ਬਾਕੀ ਸੂਈ
ਬਾਕੀ ਡਾਕਟਰ ਇਧਰੋਂ ਲੰਬੀ ਲੰਬੀ ਫੇਸ ਫੂਸ ਦੇਖ ਡਾਕਟਰ ਬੈੜ ਦਾ।
ਸਾਰੀਆਂ ਗੱਲਾਂ ਓਕੇ ਆ ਯਾਰ। ਹੂੰ ਤੇ ਮੁੱਲ ਵੀਰੇ ਜਾਇਜ਼?
ਬਾਕੀ ਮੋਲ ਡਾਕਟਰ ਜਮਾਂ ਜਾਇਜ਼ ਹੋਊਗਾ, ਕਿਸੇ ਹੋਰ ਕੋਲੇ ਹੋਵੇ ਡਾਕਟਰ ਅਗਲਾ ਮੰਨ ਕੇ ਚੱਲ ਇੱਕ ਚਾਲੀ ਪੰਤਾਲੀ ਮੰਗੀ ਜਾਂਦੇ ਇਹ ਜਿਹੀਆਂ ਬੈੜਾਂ ਦੇ।
ਹੂੰ ਸਹੀ ਗੱਲ ਆ ਬਾਈ।
ਮੁੱਲ ਡਾਕਟਰ ਇੰਨਾ ਕੁ ਜਾਇਜ਼ ਹੋਊਗਾ ਕਿੰਨਾ ਕਹਦੇ ਓਨਾ। ਤੇ ਬਾਕੀ ਡਾਕਟਰ ਬੱਚਾ ਇੰਨਾ ਕੁ ਚੰਗਾ ਮਗਰ ਕਿੰਨਾ ਕਹਦੇ ਓਨਾ।
ਹੂੰ ਸਹੀ ਗੱਲ ਆ।
ਡਾਕਟਰ ਦੇਖੀ ਦੇ ਫੇਸ ਬਿਊਟੀ ਕੁਆਲਿਟੀ ਡਾਕਟਰ ਮੰਨ ਕੇ ਚੱਲ ਇੱਕ ਦੂਜੀ ਤੋਂ ਵੱਧ ਕੇ ਆ ਡਾਕਟਰ।
ਸਹੀ ਗੱਲ ਆ। ਹੂੰ ਸਹੀ ਗੱਲ। ਸਹੀ ਗੱਲ ਆ ਬਾਈ।
ਹੂੰ ਹਾਂ ਵੀ
ਕੱਲੀ ਵੱਛੀ ਵੀ ਬਹੁਤ ਰੁਪਈਆਂ ਦੀ ਆ। ਅੱਗੇ ਆ ਗਈ ਦੋ ਨੰਬਰ ਤੇ ਵੱਛੀ, ਗੱਭਣ ਆ ਵੀਰੇ, ਨਗੀਨਾ ਹਨਾ, ਡਾਇਮੰਡ ਪੀਸ ਆ, ਪ੍ਰਿੰਟ ਪ੍ਰਿੰਟ ਬੜਾ ਚੰਗਾ ਹਨਾ।
ਇਹ ਡਾਕਟਰ ਗੱਭਣ ਹੈਗੀ ਬੱਚੀ। ਹਾਂ ਵੀ ਬਾਕੀ ਡਾਕਟਰ ਪ੍ਰਿੰਟ ਤੇ ਵੱਛੀ 'ਚ ਵਜਨ ਇੰਨਾ ਹੈਗਾ ਕਿੰਨਾ ਕਹਦੀ ਓਨਾ।
ਹੂੰ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਡਾਕਟਰ ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈਗੀ।
ਚੈੱਕ ਪਾਸ ਆ ਬਾਈ ਦੀ ਕਰਾਈ ਵੀ ਆ।
ਹਾਂ ਡਾਕਟਰ। ਆਪਾਂ ਚੈੱਕ ਕਰਾਈ ਡਾਕਟਰ, ਅਗਲਾ ਚੈੱਕ ਕਰਾ ਕੇ ਲੈ ਕੇ ਜਾਵੇ ਆਪਣੇ ਘਰੋਂ।
ਓਕੇ ਬਾਈ, ਠੀਕ ਆ।
ਹੂੰ
ਕਿੰਨਾ ਰਿਕਾਰਡ ਆ ਵੈਸੇ ਦੀ ਮਾਂ ਦਾ ਬਾਈ?
ਇਹਦਾ ਡਾਕਟਰ ਕਿੱਥੋਂ ਆਪਾਂ ਲਈ ਹੈਗੀ, ਮੰਨ ਕੇ ਚੱਲ ਉਹਨਾਂ ਕੋਲ ਸਾਰੀਆਂ ਬੈੜਾਂ ਪੈਂਤੀ ਪਲੱਸ ਆਈਆਂ ਤੇ ਸਨੋਮੈਨ ਦੀ ਡਾਕਟਰ ਉਹਨਾਂ ਨੇ ਖੁਦ ਦੱਸਿਆ ਹੈਗਾ ਤੇ ਇਹ ਡਾਕਟਰ ਡੈਨਮਾਰਕ ਦਾ ਗਾਹਾਂ ਸੀਮਨ ਲੱਗਿਆ ਦੱਸਿਆ ਹੈਗਾ।
ਹੂੰ ਠੀਕ ਆ ਬਾਈ। ਹੂੰ ਠੀਕ ਆ ਬਾਈ।
ਆਪਾਂ ਨਹੀਂ ਕਹਿਣਾ ਡਾਕਟਰ ਕਿਹੜੇ ਦੀ ਹੈ, ਕਿਹੜਾ ਲੱਗਿਆ ਵਗਾ, ਆਪਾਂ ਨੇ ਕਿਵੇਂ ਕਹਿਦਾ ਆਪਾਂ ਉਵੇਂ ਦੱਸਤਾ।
ਓਕੇ,
ਤੇ ਬਾਕੀ ਡਾਕਟਰ ਫੇਸ ਢਾਂਚਾ ਵੱਛੀ ਦਾ, ਕੁਆਲਿਟੀ ਕਿੰਨੀ ਕਹਦੇ ਉਨੀ ਹੈਗੀ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਉਹ ਨਹੀਂ ਆਈ, ਸਹੀ ਗੱਲ ਆ। ਪੁਲੇ ਵੀ ਪੂਰੀ ਜਾਨ ਵਾਲੀ।
ਬਾਕੀ ਡਾਕਟਰ ਐ ਨਹੀਂ ਮੰਨ ਕੇ ਫਿੱਕੜ ਦੀ ਆ ਵੱਛੀ, ਇੱਥੋਂ ਡਾਕਟਰ ਚੌੜੀ ਚੜੀ ਦੇਖ।
ਸਹੀ ਗੱਲ ਆ। ਲੈ ਪੁੜਾ ਪੁੜਾ ਦੇਖ ਹਨਾ।
ਤੇ ਬਾਕੀ ਡਾਕਟਰ ਫਿਟਿੰਗ ਦੇਖ ਆਰਡਰ ਦੀ ਵੱਛੀ ਦੀ, ਦੇਖੀ ਲੈ ਜਮਾ ਡਾਕਟਰ ਫਿੱਟ ਆਰਡਰ ਰੱਖਣਾ ਹੈਗਾ, ਨਾ ਆਰਡਰ ਨੂੰ ਮਟੈਰਸ ਆਵੇ ਦੇ ਡਾਕਟਰ।
ਸਹੀ ਗੱਲ ਆ। ਲੈ ਦੇਖੀ ਆਰਡਰ ਜਿਹੜਾ ਬਣਾਉਣਾ ਸ਼ੁਰੂ ਕਰ ਲਿਆ ਕਰਮ ਵਾਲੀ ਨੇ। ਸਹੀ ਗੱਲ ਆ।
ਬਾਕੀ ਲੇਵਾ ਬਾਕੀ ਡਾਕਟਰ ਦੇਖੀ ਥਣ ਥੁਣ ਬੜਾ ਚਵਾਈ ਵਾਲਾ ਚੰਗਾ ਕੱਢਣਾ, ਜਮਾ ਫਿੱਟ ਆਰਡਰ ਕੱਢਣਾ ਵੱਛੀ ਨੇ।
ਬਾਕੀ ਸੁਭਾਅ ਬੜਾ ਠੰਡਾ ਹਨਾ ਕਰਮ ਵਾਲੀ ਦਾ। ਹੂੰ ਸਹੀ ਆ ਬਾਈ। ਹੂੰ
ਮੰਨ ਕੇ ਚੱਲ ਡਾਕਟਰ ਇਹੋ ਜਿਹਾ ਪੀਸ ਕਦੇ ਕਦੇ ਆਉਂਦਾ ਹੈਗਾ।
ਕਦੇ ਕਦੇ ਆਉਂਦਾ ਬਾਈ।
ਬਾਕੀ ਡਾਕਟਰ ਇਧਰੋਂ ਦੇਖ ਲੰਬੀ ਲੰਬੀ ਵੱਛੀ ਦਾ ਕੱਦ ਵਜਨ
ਹੂੰ ਫਰੰਟ ਫਰੰਟ ਬਰੀਟ ਬਰੂਟ ਬਾਹਲੀ ਚੰਗੀ ਆ ਕਰਮ ਵਾਲੀ। ਲੈ ਖੜਨੀ ਖੁੜਨੀ ਦੇਖੀ ਬੱਚੀ ਦੀ, ਇੱਕ ਨੰਬਰ।
ਖੜਨੀ ਦੇ ਡਾਕਟਰ ਫੇਸ ਕੁਆਲਿਟੀ ਮੰਨ ਕੇ ਚੱਲ ਡਾਕਟਰ ਕਿਹੜੇ ਹਿਸਾਬ ਨਾਲ ਵੱਛੀ ਦੇ ਰੰਗ ਢੰਗ ਹੈਗੇ, ਆਪਾਂ ਨਹੀਂ ਕਹਿਣਾ।
ਹੂੰ ਹੂੰ ਹੂੰ
ਮੰਨ ਕੇ ਜੇ ਪਹਿਲਾਂ ਨਾ ਵੱਛੀ ਪੱਚੀ ਪਲੱਸ ਦੁੱਧ ਪਾ ਦੂਗੀ।
ਠੀਕ ਆ ਬਾਈ।
ਬਾਕੀ ਗਾਂ ਡਾਕਟਰ ਸੇਵਾ ਤੇ ਹੈਗੀ, ਕਿਵੇਂ ਆਪਾਂ ਨੂੰ ਉਹਨਾਂ ਨੇ ਕਹਿ ਕੇ ਦੇਤੀ ਆਪਾਂ ਉਵੇਂ ਕਹਿਤਾ।
ਹੂੰ ਠੀਕ ਆ ਬਾਈ।
ਤੇ ਮੰਨ ਕੇ ਚੱਲ ਜਿਹੜਾ ਦੰਦਾਂ 'ਚ ਬਹੁਤ ਕੱਚੀ ਆ ਵੱਛੀ, ਦੋਂਦ ਦੇ ਦੰਦ ਪੂਰੇ ਕਰਕੇ ਡਾਕਟਰ ਚੌਕ ਦੇ ਚੱਕੀ ਆ ਜੇ ਵੱਛੀ ਨੇ, ਕੋਈ ਦੋਂਦੀ ਮੰਨ ਲੈ ਭਾਵੇਂ ਕੋਈ ਚੌਗੀ ਮੰਨ ਲੈ।
ਓਕੇ, ਖੋਲੀ ਬਾਈ, ਤੋਰੀ ਮਾੜੀ। ਠੀਕ ਆ ਬਾਈ। ਪੂਰੀ
ਤੁਰਦੀ ਦੇਖੀ ਡਾਕਟਰ ਥਲ ਥਲ ਕਰਕੇ ਤੁਰਦੀ ਆ ਵੱਛੀ।
ਹਾਂ ਪੂਰੀ ਪਲੀ ਵੀ ਆ, ਜਾਨ ਵਾਲੀ ਬੱਚੀ ਆ, ਕੋਈ ਲੱਸੀ ਨਹੀਂ ਲਾਵੀ ਨਹੀਂ, ਗੱਭਣ ਆ ਬਈ। ਝੋਲੀ ਇੱਕ ਨੰਬਰ, ਚਾਰ ਥਣ। ਪੁੜਾ ਦੇਖੋ ਕਰਮ ਵਾਲੀ ਦਾ ਗੋਲ ਗੋਲ ਪਿਆ ਗਾ।
ਕਿੱਦਾਂ ਡਾਕਟਰ ਵੱਛੀ ਤਿਆਰ ਹੋ ਗਈ, ਵੱਛੀ ਦੱਸੂਗੀ ਕੋਈ ਚੀਜ਼ ਹੈਗੀ।
ਹੂੰ ਸਹੀ ਗੱਲ ਆ ਬਾਈ। ਹੂੰ
ਮੰਨ ਕੇ ਚੱਲ ਡਾਕਟਰ ਇੰਨਾ ਵਜਨ ਛੇਤੀ ਡਾਕਟਰ ਵੱਛੀ 'ਚ ਹੁੰਦਾ ਨਹੀਂਗਾ ਮੰਨ ਕੇ।
ਸਹੀ ਗੱਲ ਆ। ਫੇਸ ਫੂਸ ਬਾਹਲਾ ਚੰਗਾ ਨਾ ਕਰਮ ਵਾਲੀ।
ਬਾਕੀ ਡਾਕਟਰ ਫੇਸ ਕੁਆਲਿਟੀ ਵੱਛੀ ਦੀ ਤੇ ਤਾਂ ਤੋਂ ਪੱਧਰ ਪੁੱਧਰ ਢਾਂਚਾ ਢੂੰਚਾ ਲੱਤਾਂ ਲੁੱਤਾਂ ਦੀ ਸਿੱਧੀ ਵੱਛੀ ਐਨੀ ਹੈ ਡਾਕਟਰ।
ਹੂੰ ਹੂੰ ਸਹੀ ਗੱਲ ਆ।
ਬਾਕੀ ਫੇਸ ਫੂਸ ਦਾ ਵਜਨ ਵਜਨ ਬਾਹਲਾ ਨਹੀਂ ਆਇਆ ਵੱਛੀ 'ਚ।
ਸਹੀ ਗੱਲ ਆ ਬਾਈ, ਕਿਆ ਬਾਤ।
ਮੰਨ ਕੇ ਚੱਲ ਡਾਕਟਰ ਕਿੱਦੇ ਤਿਆਰ ਹੋ ਗਈ ਪੂਰਾ ਫੁੱਲ ਰੁਪਈਆਂ ਦੀ ਮੂੰਹੋਂ ਮੰਗਣਾ ਚੀਜ਼ ਹੈਗੀ।
ਹੂੰ ਸਹੀ ਗੱਲ ਆ ਬਾਈ।
ਮੰਨ ਕੇ ਜੇ ਆਪਾਂ ਦੰਦਾਂ 'ਚ ਵੀ ਚੈੱਕ ਕਰਾਏ ਡਾਕਟਰ ਦੇਖ ਲੈ।
ਠੀਕ ਆ।
ਬਾਕੀ ਡਾਕਟਰ ਸੁਭਾਅ ਇੰਨਾ ਠੰਡਾ ਵੱਛੀ ਦਾ, ਲੈ ਚੌਕ ਦੇ ਚੱਕੀ ਆ ਡਾਕਟਰ ਦੁੱਗ ਦੇ ਪੂਰੇ ਕਰਕੇ।
ਹੂੰ ਠੀਕ ਆ ਬਾਈ। ਹੂੰ
ਸੁਭਾਅ ਡਾਕਟਰ ਬਾਹਲਾ ਨਹੀਂ ਆਇਆ ਠੰਡਾ ਵੱਛੀ ਦਾ।
ਹੂੰ ਫੇਸ ਦੀ ਬਿਊਟੀ ਕਮਾਲ, ਫਰੰਟ ਫਰੰਟ ਇੱਕ ਨੰਬਰ ਹੈਗਾ।
ਫੇਸ ਦੇਖ ਡਾਕਟਰ, ਇਹ ਡਾਕਟਰ ਪਹਿਲੀ ਗੱਲ ਤਾਂ ਕੋਈ ਪੀਸ ਵੇਚਦਾ ਹੀ ਨਹੀਂਗਾ ਤੇ ਮੰਨ ਕੇ ਮਜਬੂਰੀ 'ਚ ਹੀ ਵੇਚਦਾ ਡਾਕਟਰ, ਇਹੋ ਜਿਹੀਆਂ ਬੱਚੀਆਂ ਕੋਈ ਵੇਚਦਾ ਹੈਗਾ।
ਸਹੀ ਗੱਲ ਆ। ਸਹੀ ਸਹੀ ਆ ਬਾਈ। ਹੂੰ
ਤੇ ਬਾਕੀ ਡਾਕਟਰ ਇਹ ਪ੍ਰਿੰਟ ਦੀ ਬਾਕੀ ਮੰਗ ਵੀ ਬਹੁਤ ਆਈ,
ਮੰਗ ਬਹੁਤ ਆ ਬਾਈ, ਮਿਲਦੀ ਬਹੁਤ ਘੱਟ ਆ ਇਹ ਜੀ ਬੈੜ।
ਬਹੁਤ ਨਜਾਇਜ਼ ਘੱਟ ਮਿਲਦੀ ਆ ਡਾਕਟਰ।
ਬਾਕੀ ਮੁੱਲ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ। ਪੁੜਾ ਪੁੜਾ ਬਾਹਲਾ ਚੰਗਾ ਹਨਾ ਕਰਮ ਵਾਲੀ।
ਪੂਰਾ ਪੜਾ ਬਾਕੀ ਡਾਕਟਰ ਵੱਛੀ ਖੁੱਲੀ ਆਈ ਵੀ ਹੈਗੀ।
ਠੀਕ ਆ।
ਮੰਨ ਕੇ ਚੱਲ ਡਾਕਟਰ ਵੱਛੀ ਜਾਨ ਚਾਨ ਨਾਲ ਲਿੱਸੀ ਲਾਵੀਂ ਕਿਸੇ ਪਾਸੇ ਹੱਥ ਨਹੀਂ ਗਈ।
ਸਹੀ ਗੱਲ ਆ ਬਾਈ। ਤੇ
ਬਾਕੀ ਡਾਕਟਰ ਸੁਭਾਅ ਇੰਨਾ ਠੰਡਾ ਵੱਛੀ ਦਾ, ਲੈ ਲੈ ਮੋਲ ਡਾਕਟਰ ਵੱਛੀ ਦੇ ਹਿਸਾਬ ਨਾਲ ਜਮਾ ਜਾਇਜ਼ ਹੋਊਗਾ।
ਹੂੰ ਮੁੱਲ ਜਾਇਜ਼ ਹੋਊ ਬਾਈ। ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋਊ ਜਾਇਜ਼ ਮੁੱਲ।
ਬਾਕੀ ਡਾਕਟਰ ਕੱਦ ਚੈੱਕ ਕਰਾਇਆ ਡਾਕਟਰ ਵੱਛੀ ਦਾ।
ਕੱਦ ਫੁੱਲ ਆ, ਪਲੀ ਵੀ ਫੁੱਲ ਆ, ਪੂਰੀ ਜਾਨ ਵਾਲੀ ਆ। ਲੈ ਕੋਈ ਲੱਸੀ ਨਹੀਂ ਲਾਵੀ ਨਹੀਂ, ਕੁਆਲਿਟੀ ਫੁੱਲ ਆ ਯਾਰ, ਬਰੀਡ ਵਾਲੀ ਆ ਕਰਮ ਵਾਲੀ ਤੇ ਫੇਸ ਫੂਸ ਦੇਖੋ, ਖੜਨੀ ਖੁੜਨੀ ਬੈਠ ਦੀ ਇੱਕ ਨੰਬਰ ਆ।
ਦੇ ਡਾਕਟਰ ਇਧਰੋਂ। ਬਾਕੀ ਡਾਕਟਰ ਗਾਂ ਬਣੀ ਖੜੀ ਆ, ਦੇਖ ਲੈ ਗਾਂ ਦੇ ਬਰਾਬਰ ਜਾਣ ਵਾਲੀ ਹੈਗੀ।
ਸਹੀ ਗੱਲ ਆ ਬਾਈ। ਹੂੰ,
ਡਾਕਟਰ ਕੋ ਦੂਜੇ ਸੂਏ ਵੱਛੀ ਦੇ ਸੂਣਾ ਹੈਗਾ, ਦੱਸਣਾ ਵੀ ਕੋਈ ਚੀਜ਼ ਹੈਗੀ।
ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।